ਜੀ ਜਿਹੜੇ ਨਾਮੀ ਨੋਸ਼ਨਲ ਜਿਹੜੇ ਰੱਦ ਕੀਤੇ ਆ ਜੀ ਸਰਕਾਰ ਨੇ ਤੁਸੀਂ ਹੈਰਾਨ ਰਹਿ ਜਾਓਗੇ ਤਰਨਤਾਰਨ ਜ਼ਿਲ੍ਹੇ ਚ ਆਪ ਦੇ ਬਗੈਰ ਸਾਰੇ ਦੇ ਰੱਦ ਜ਼ਿਲ੍ਹੇ ਜੀ ਉਵੇਂ ਹੀ ਗੁਰਦਾਸਪੁਰ ਚ ਰੱਦ ਸਾਰੇ ਕਿ ਕਈ ਜ਼ਿਲ੍ਹਿਆਂ ਦਾ ਉਹਨਾਂ ਨੇ ਸਾਫ਼ ਹੀ ਕਰਤਾ ਕਿ ਇਹ ਆਮ ਆਦੀ ਪਾਰਟੀ ਦਾ ਦਾ ਇਹਦਾ ਮਤਲਬ ਕਾਂਗਰਸ ਦੇ ਅਕਾਲੀ ਦਲ ਦੇ ਭਾਜਪੀ ਦੇ ਕਿਸੇ ਹੋਰ ਪਾਰਟੀ ਦੇ ਨੁਮਾਇੰਦ ਸਾਰੇ ਇੰਨੇ ਅਨਪੜ੍ਹ ਹੈਗੇ ਉਹ ਕੋਨੇ ਆਪਣੇ ਕਾਗਜ਼ੀਕ ਸਹੀ ਨਹੀਂ ਕੀਤੇ ਅਸਈ ਮੈਨੇ ਤੇ ਡੈਮੋਕਰੇਸੀ ਨੂੰ ਪਿੱਠ ਤੇ ਸ਼ਰਾਮ ਮਲੇ ਝਾੜੂ ਵਾਲਿਆਂ ਨੇ ਪਹਿਲੇ ਤੁਸੀਂ ਉਹਨੇ ਪੁਲਿਸ ਵਰਤੀ ਪੁਲਿਸ ਵਰਤ ਕੇ ਤੁਸੀਂ ਰਿਕਾਰਡਿੰਗ ਸੁਣੀ ਹੋਣੀ ਹੈ ਐਸਐਸਪੀ ਦੀ ਕਿ ਉਹਨਾਂ ਨੇ ਐਸੇ ਸਾਰੀਆਂ ਐਸਐਸਪੀ ਨੇ ਆਈ ਕੀਤਾ ਕਿ ਕੋਸ਼ਿਸ਼ ਕੀਤੀ ਰੋਕਣ ਦੀ ਕਾਗਜ਼ ਰੋਕਣ ਦੀ ਤੇ ਉਹਨਾਂ ਨੂੰ ਤੰਗ ਕਰਨ ਦੀ ਪਰ ਹਿੰਮਤ ਰੱਖ ਜੋ ਪਾ ਵੀ ਗਏ ਫਿਰ ਇਹਨਾਂ ਨੇ ਫੈਸਲਾ ਕਰ ਲਿਆ ਚੀਫ ਸੈਕਟਰੀ ਦੇ ਥੱਲੇ ਕਿ ਸਾਰੇ ਡੀਸੀਆਂ ਨੂੰ ਕਹਿਤਾ ਕਿ ਆਪਾਂ ਅਫਸਰਾਂ ਨੂੰ ਕਹਿਤਾ ਕਿ ਉਹਨ ਕੈਨਸਲ ਕਰ ਦੇ ਜਿਆਦਾ ਪਹਿਲੇ ਕਹਿੰਦੇ ਇਲੈਕਸ਼ਨ ਕਰਾਉਣਾ ਹੀ ਨਹੀਂ ਨਹੀਂ ਕਰਾਉਂਦੇ ਇਹ ਤਾਂ ਚੰਗਾ ਜਿਹੜੇ ਨਾਮੀ ਨੋਸ਼ਨਲ ਜਿਹੜੇ ਰੱਦ ਕੀਤੇ ਆ ਜੀ ਸਰਕਾਰ ਤੁਸੀਂ ਹੈਰਾਨ ਰਹਿ ਜਾਓਗੇ ਤਰਨਤਾਰਨ ਜ਼ਿਲ੍ਹੇ ਚ ਆਪ ਦੇ ਬਗੈਰ ਸਾਰੇ ਦੇ ਰੱਦ ਜ਼ਿਲ੍ਹੇ ਜੀ ਉਵੇਂ ਹੀ ਗੁਰਦਾਸਪੁਰ ਚ ਰੱਦ ਸਾਰੇ ਕਿ ਕਈ ਜ਼ਿਲ੍ਹਿਆਂ ਤਾਂ ਉਹਨਾਂ ਨੇ ਸਾਫ਼ ਹੀ ਕਰਤਾ ਕਿਹਾ ਆਮ ਆਦੀ ਪਾਰਟੀ ਦਾ ਇਹ ਤਾਂ ਮਤਲਬ ਕਾਂਗਰਸ ਦੇ ਅਕਾਲੀ ਦਲ ਦੇ ਭਾਜਪੀ ਦੇ ਕਿਸੇ ਹੋਰ ਪਾਰਟੀ ਦੇ ਨਮਾਇਦ ਸਾਰੇ ਇੰਨੇ ਅਨਪੜ੍ਹ ਹੈ ਕਿ ਉਹ ਕੋਨੇ ਆਪਣੇ ਕਾਗਜ਼ੀਕ ਸਹੀ ਨਹੀਂ ਕੀਤੇ ਅਸਈ ਮੈਨੇ ਤੇ ਡੈਮੋਕਰੇਸੀ ਨੂੰ ਪਿੱਠ ਤੇ ਛੁਰਾਮ ਮਲੇ ਝਾੜੂ ਵਾਲੇ ਨੇ ਪਹਿਲੇ ਤੁਸੀਂ ਉਹਨੇ ਪੁਲਿਸ ਵਰਤੀ ਪੁਲਿਸ ਵਰਤ ਕੇ ਤੁਸੀਂ ਰਿਕਾਰਡਿੰਗ ਸੁਣੀ ਹੋਣੀ ਐ ਐਸਐਸਪੀ ਦੀ ਕਿ ਉਹਨਾਂ ਨੇ ਐਸੇ ਸਾਰੀਆਂ ਐਸਐਸਪੀ ਨੇ ਆਹੀ ਕੀਤਾ ਹੈ ਕਿ ਕੋਸ਼ਿਸ਼ ਕੀਤੀ ਰੋਕਣ ਦੀ ਕਾਗਜ ਰੋਕਣ ਦੀ ਤੇ ਉਹਨਾਂ ਨੂੰ ਤੰਗ ਕਰਨ ਦੀ ਪਰ ਹਿੰਮਤ ਰੱਖ ਜੋ ਪਾ ਵੀ ਗਏ ਫਿਰ ਇਹਨਾਂ ਨੇ ਫੈਸਲਾ ਕਰ ਲਿਆ ਚੀਫ ਸੈਕਟਰੀ ਦੇ ਥੱਲੇ ਕਿ ਸਾਰੇ ਡੀਸੀਆਂ ਨੂੰ ਕਹਿਤਾ ਕਿ ਆਪਾਂ ਅਫਸਰਾਂ ਨੂੰ ਕਹਿਤਾ ਕਿ ਉਹਨ ਕੈਨਸਲ ਕਰ ਦੇ ਜਿਆਦਾ ਪਹਿਲੇ ਹੀ ਕਹਿੰਦੇ ਇਲੈਕਸ਼ਨ ਕਰਉਣਾ ਹੀ ਨਹੀਂ ਨਹੀਂ ਕਰਾਉਂਦੇ ਇਹ ਤੋਂ ਚੰਗਾ ਜਿਹੜੇ ਨਾਮੀ ਨੋਸ਼ਨਲ ਜਿਹੜੇ ਰੱਦ ਕੀਤੇ ਆ ਜੀ ਸਰਕਾਰ ਤੁਸੀਂ ਹੈਰਾਨ ਰਹਿ ਜਾਓਗੇ ਤਰਨਤਾਰਨ ਜ਼ਿਲ੍ਹੇ ਚ ਆਪ ਦੇ ਬਗੈਰ ਸਾਰੇ ਦੇ ਰੱਦ ਜ਼ਿਲ੍ਹੇ ਜੀ ਉਵੇਂ ਹੀ ਗੁਰਦਾਸਪੁਰ ਚ ਰੱਦ ਸਾਰੇ ਕਿ ਕਈ ਜ਼ਿਲ੍ਹਿਆਂ ਦਾ ਉਹਨਾਂ ਨੇ ਸਾਫ਼ ਹੀ ਕਰਤਾ ਕਿਹਾ ਆਮ ਆਦੀ ਪਾਰਟੀ ਦਾ ਇਹਦਾ ਮਤਲਬ ਕਾਂਗਰਸ ਦੇ ਅਕਾਲੀ ਦਲ ਦੇ ਭਾਜਪੀ ਦੇ ਕਿਸੇ ਹੋਰ ਪਾਰਟੀ ਦੇ ਨੁਮਾਇੰਦ ਸਾਰੇ ਇੰਨੇ ਅਨਪੜ੍ਹ ਹੈ ਕਿ ਉਹ ਕੋਨੇ ਆਪਣੇ ਕਾਗਜ਼ਿਕ ਰਸਈ ਨਹੀਂ ਕੀਤੇ ਅਸਈ ਮੈਨੇ ਤੇ ਡੈਮੋਕਰੇਸੀ ਨੂੰ ਪਿੱਠ ਤੇ ਛੁਰਾਮ ਮਲੇ ਝਾੜੂ ਵਾਲਿਆਂ ਨੇ ਪਹਿਲੇ ਤੁਸੀਂ ਉਹਨੇ ਪੁਲਿਸ ਵਰਤੀ ਪੁਲਿਸ ਵਰਤ ਕੇ ਤੁਸੀਂ ਰਿਕਾਰਡਿੰਗ ਸੁਣੀ ਹੋਣੀ ਹੈ ਐਸਐਸਪੀ ਦੀ ਕਿ ਉਹਨਾਂ ਨੇ ਐਸੇ ਸਾਰੀਆਂ ਐਸਐਸਪੀ ਨੇ ਆਹੀ ਕੀਤਾ ਹੈ ਕਿ ਕੋਸ਼ਿਸ਼ ਕੀਤੀ ਰੋਕਣ ਦੀ ਕਾਗਜ ਰੋਕਣ ਦੀ ਤੇ ਉਹਨਾਂ ਨੂੰ ਤੰਗ ਕਰਨ ਦੀ ਪਰ ਹਿੰਮਤ ਰੱਖ ਜੋ ਪਾ ਵੀ ਗਏ ਫਿਰ ਇਹਨਾਂ ਨੇ ਫੈਸਲਾ ਕਰ ਲਿਆ ਚੀਫ ਸੈਕਟਰੀ ਦੇ ਥੱਲੇ ਕਿ ਸਾਰੇ ਡੀਸੀਆਂ ਨੂੰ ਕਹਿਤਾ ਕਿ ਆਪਾਂ ਅਫਸਰਾਂ ਨੂੰ ਕਹਿਤਾ ਕਿ ਉਹਨ ਕੈਨਸਲ ਕਰ ਦੇ ਜਿਆਦਾ ਪਹਿਲੀ ਕਹਿੰਦੇ ਇਲੈਕਸ਼ਨ ਕਰਉਣਾ ਹੀ ਨਹੀਂ ਨਹੀਂ ਕਰਾਉਂਦੇ ਤਾਂ ਚੰਗਾ